ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ YouTube channel ਤੇ। ਅੱਜ ਜੋ ਸੂਟ ਰਹਿਣਗੇ, ਗਰਮੀ ਦੇ ਲਈ ਰਹਿਣਗੇ, ਵਿਦਆਊਟ ਲਾਈਨਿੰਗ ਸਾਰੇ ਸੂਟ ਸਟਿਚ ਹੋਣਗੇ। ਬਹੁਤ ਸੋਹਣਾ ਫੈਬਰਿਕ ਹੁੰਦਾ, ਬਹੁਤ ਸੋਹਣੇ ਪ੍ਰਿੰਟ ਨੇ, ਮੈਚਿੰਗ ਸੂਟ ਰਹਿਣਗੇ, ਪਿਓਰ ਕਾਟਨ ਦੇ, ਵਿਦਆਊਟ ਦੁਪੱਟਾ ਮਿਲਣਗੇ ਇਹ ਵਾਲੇ ਸੂਟ। ਤੁਸੀਂ ਇਹਨਾਂ ਨੂੰ ਬਾਈ ਕਰਨ ਦੇ ਲਈ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। 450 ਦੇ ਵਿੱਚ ਇਹ ਸੂਟ ਰਹੇਗਾ। ਮੈਚਿੰਗ ਨੇ, ਵਿਦਆਊਟ ਦੁਪੱਟਾ ਨੇ, ਪਿਓਰ ਕਾਟਨ ਦੇ। ਪ੍ਰਿੰਟ ਚੈੱਕ ਕਰ ਸਕਦੇ ਹੋ, ਪ੍ਰਿੰਟਡ ਸ਼ਰਟ, ਪਲੇਨ ਬਾਟਮ ਰਹੇਗੀ ਇਸ ਦੇ ਨਾਲ। ਨੈਕਸਟ ਇਹ ਦੁਪੱਟਾ ਸੂਟ ਰਹੇਗਾ, ਪਿਓਰ ਕਾਟਨ ਦੀ ਪ੍ਰਿੰਟਡ ਸ਼ਰਟ, 170 ਵੱਡੇ ਪਨੇ ਚ ਪ੍ਰਿੰਟਡ ਐਂਡ ਇਸ ਦੇ ਨਾਲ ਕਾਟਨ ਦੀ ਬਾਟਮ 2.5 ਮੀਟਰ ਤੇ ਇਸ ਤੇ ਬਹੁਤ ਸੋਹਣਾ ਵਰਕ ਹੋਇਆ ਬਾਟਮ ਤੇ, ਔਰਗੈਂਜ਼ਾ ਦਾ ਵਰਕ ਮਿਲੇਗਾ। ਪਿਓਰ ਮਲ ਕਾਟਨ ਦਾ ਦੁਪੱਟਾ, ਲੈਸ ਲੱਗੀ ਮਿਲੇਗੀ, ਔਰਗੈਂਜ਼ਾ ਪੈਚ ਵਰਕ ਹੋਇਆ ਦੁਪੱਟੇ ਤੇ ਕਾਰਨਰ ਤੇ, ਤੇ ਤੁਸੀਂ ਬਾਈ ਕਰ ਸਕਦੇ ਹੋ। ਪ੍ਰਾਈਸ ਮੈਂਸ਼ਨ ਆ। ਇਹ ਮਸਲੀਨ ਕਾਟਨ ਦਾ ਰਹੇਗਾ, ਥ੍ਰੈਡ ਵਰਕ, 2.25 ਮੀਟਰ ਦੁਪੱਟਾ, ਦੁਪੱਟਾ 600 ਦੇ ਵਿੱਚ ਵੀ ਤੁਸੀਂ ਬਾਈ ਕਰ ਸਕਦੇ ਹੋ। ਇਹ ਵੀ ਸੂਟ ਮਿਲਣਗੇ ਤੁਹਾਨੂੰ ਜੀ, 5 ਮੀਟਰ ਮਿਲੇਗਾ, ਕਾਟਨ ਦਾ ਸੂਟ ਰਹੇਗਾ। ਦੁਪੱਟਾ 2.25 ਮੀਟਰ ਹੈ ਇਸ ਦੇ ਨਾਲ ਮਸਲੀਨ ਦਾ ਤੇ ਪ੍ਰਾਈਸ ਮੈਂਸ਼ਨ ਆ। ਇਹ ਕਾਟਨ ਦੇ ਸੂਟ ਰਹਿਣਗੇ, ਹੈਂਡ ਪ੍ਰਿੰਟ ਹੋਇਆ ਬਾਟਮ ਤੇ ਦੁਪੱਟੇ ਤੇ, ਪਿਓਰ ਕਾਟਨ ਦੀ ਸ਼ਰਟ ਰਹੇਗੀ। ਤੁਸੀਂ 850 'ਚ ਬਾਈ ਕਰ ਸਕਦੇ ਹੋ। ਤੇ ਇਹ ਜੋ ਆਪਣੇ ਕੋਲ ਸੂਟ ਨੇ, ਇਹ ਵਿਦਆਊਟ ਦੁਪੱਟਾ ਨੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਨਵੇਂ ਪ੍ਰਿੰਟ ਆਏ ਨੇ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ, ਪਿਓਰ ਕੈਮਰਿਕ ਕਾਟਨ ਦੇ ਵਿੱਚ। ਇਸ ਦੇ ਨਾਲ 180 ਵੱਡੇ ਪਨੇ 'ਚ ਸ਼ਰਟ ਆ ਤੇ 2 ਮੀਟਰ ਦੇ ਨਾਲ ਇਸ ਦੇ ਨਾਲ designer bottom, palazzo ready ਕਰ ਸਕਦੇ ਹੋ, ਬਾਟਮ ਸਟ੍ਰੇਟ ਰੈਡੀ ਕਰ ਸਕਦੇ ਹੋ। ਵਿਦਆਊਟ ਦੁਪੱਟਾ, ਇਸ ਨਾਲ ਦੁਪੱਟਾ ਨਹੀਂ ਹੈ। Pure cambric cotton printed matching suit ਨੇ। 600 ਦੇ ਵਿੱਚ ਤੁਸੀਂ ਇਹਨਾਂ 'ਚ ਕੋਈ ਵੀ ਪ੍ਰਿੰਟ ਬਾਈ ਕਰ ਸਕਦੇ ਹੋ। ਬਹੁਤ ਸੋਹਣੇ ਨਵੇਂ ਪ੍ਰਿੰਟ ਗਰਮੀਆਂ ਦੇ ਲਈ ਬਹੁਤ ਹੀ ਘੱਟ ਪ੍ਰਾਈਸ ਤੇ ਹੁੰਦੇ ਆ। ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਤੁਹਾਨੂੰ ਡੇਲੀ ਅਪਡੇਟ ਮਿਲਦੀ ਰਹੇ। ਸੇਮ ਡੇ ਡਿਸਪੈਚ ਹੋਣਗੇ ਤੇ ਤੁਸੀਂ ਇਸ ਨੂੰ ਆਰਡਰ ਕਰ ਸਕਦੇ ਹੋ। 2 ਮੀਟਰ ਦੀ ਬਾਟਮ ਆ। ਤੇ ਜੋ ਵੀ ਚੈਨਲ ਤੇ ਨਵੇਂ, ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੁੰਦੀ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਜੋ ਇਹ ਸੂਟ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਵਿੱਚ ਪ੍ਰਿੰਟ ਹੋਰ ਬਹੁਤ ਸਾਰੇ ਨੇ, ਸੋ ਆਪਾਂ ਸਾਰੇ ਐਡ ਨਹੀਂ ਕੀਤੇ, ਵੀਡੀਓ ਲੰਬੀ ਹੋ ਜਾਏਗੀ। ਤੁਸੀਂ ਸਕਰੀਨਸ਼ਾਟ ਲੈ ਕੇ ਸਕਰੀਨ ਤੇ WhatsApp number ਆਉਂਦਾ, ਉਸ ਤੇ ਬੁਕਿੰਗ ਕਰਵਾ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਦੇ ਹੋ, ਵਾਚ ਕਰਦੇ ਹੋ ਤੇ ਪਿਆਰ, ਬਹੁਤ ਵਧੀਆ ਰਿਸਪੌਂਸ ਦੇ ਰਹੇ ਹੋ, ਬਹੁਤ ਸੋਹਣੇ ਆਰਡਰ ਆ ਰਹੇ ਨੇ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਆਪਣਾ ਸੂਟ ਰੈਡੀ ਕਰਵਾਉਣਾ ਆਰਡਰ ਤੇ, ਉਹ ਵੀ ਕਰਵਾ ਸਕਦੇ ਹੋ, ਹੈਂਡ ਵਰਕ, ਮਸ਼ੀਨ ਵਰਕ। ਤੁਸੀਂ ਆਪਣਾ ਫੈਬਰਿਕ ਵੀ ਸੈਂਡ ਕਰ ਸਕਦੇ ਹੋ ਔਰ ਸਾਡੇ ਤੋਂ ਬਾਈ ਕਰਕੇ ਵੀ ਤੁਸੀਂ ਵਰਕ ਕਰਵਾ ਸਕਦੇ ਹੋ। Thank you ਜੀ।